ਗੁਰੂ
ਨਹੀਂ, ਉਹ ਤਾਂ ਸਾਨੂੰ ਐਗਜ਼ਾਮਪਲ ਦਿੱਤੀ ਸੀਗੀ ਜਦੋਂ ਗੱਲ ਕਰਦੇ ਸੀ, ਅਸੀਂ ਤਾਂ ਨਹੀਂ ਕਹਿੰਦੇ ਇਦਾਂ ਮੂੰਹ ਤੋਂ।
ਅਸੀਂ ਤਾਂ ਕਹਿੰਦੇ ਆ ਵੀ ਤੁਸੀਂ ਸਾਰੇ ਪਹਿਲਾਂ ਉਧਰੋਂ ਸਫਾਈ ਕਰਦੇ ਆ ਜਾਓ, ਇੱਥੇ ਵੀ ਆ ਜਾਓ, ਗੱਲ ਮੁੱਕੀ।
ਜਿਹੜੇ ਜਿਹਨਾਂ ਦੀ ਬਾਣੀ ਕਰਦੇ ਆ, ਸਾਰੇ ਗੁਰੂ ਹੀ ਆ, ਕੋਈ ਭਗਤ ਨਹੀਂ ਹੈਗਾ।
ਸਾਡੀ ਬੇਨਤੀ ਆ।
ਓ ਇੱਕ ਮਿੰਟ ਚੁੱਪ ਕਰ ਜਾਓ ਚਾਚੀ, ਚੁੱਪ, ਗੱਲ ਕਰ ਲੈ।
ਸਾਡੀ ਸਾਡੀ
ਬਾਜੀ ਕਰਿਓ ਗੱਲ।
ਗੁਰੂ ਆ ਜੀ, ਸਾਡੇ ਭਗਤ ਹੋਊਗਾ।
ਇਹਨਾਂ ਦਾ ਇਹ ਕਹਿਣ ਦਾ ਮਤਲਬ ਆ ਵੀ ਜੋ ਉੱਥੋਂ ਹੁਕਮ ਹੋਵੇਗਾ ਅਸੀਂ ਨਹੀਂ ਨਹੀਂ, ਉਹ ਕਹਿੰਦੇ ਮੰਨਦੇ, ਉਹ ਕਹਿੰਦੇ ਸਿੰਘ ਇਹ ਭਾਈ ਕਹਿੰਦੇ ਅ, ਅਸੀਂ
ਨਹੀਂ ਮੰਨਣਾ।
ਅਸੀਂ ਤਾਂ ਇਹ ਕਿਹਾ ਵੀ ਉੱਥੋਂ ਤੁਸੀਂ ਆਏ, ਸਾਨੂੰ ਪਤਾ ਤਾਂ ਲੱਗੇ ਵੀ ਆਏ ਆ ਵੀ ਤੁਹਾਨੂੰ ਕਿਹਨਾਂ ਨੇ ਭੇਜਿਆ।
ਉਹ ਅਸੀਂ ਮੰਨਣਾ।
ਨਹੀਂ, ਉਹ ਕਹਿੰਦੇ ਅਸੀਂ ਤਾਂ ਅੱਜ ਤੱਕ ਇਹੀ ਸੁਣਦੇ ਆ ਵੀ ਪੰਜਾਂ ਤਖਤਾਂ ਦਾ ਆਰਡਰ ਹੋਇਆ, ਅਕਾਲ ਤਖਤ ਤੋਂ ਆਹ ਗੱਲ ਆਈ ਆ, ਅਕਾਲ ਤਖਤ ਸਾਹਿਬ ਤੋਂ ਆਹ ਗੱਲ ਆਈ।
ਭਾਈ ਸਾਹਿਬ, ਅਕਾਲ ਤਖਤ ਦੇ ਜਥੇਦਾਰ ਨੇ ਆਪ ਥੋੜਾ ਆਉਣਾ ਹੈ, ਉਹਨਾਂ ਨੇ ਜਾਂ
ਅੰਮ੍ਰਿਤਸਰ ਤੋਂ ਪਰਚੇ ਛਾਪ ਕੇ ਆ ਗਿਆ ਜੀ ਬਾਬਾ ਜੀ, ਅੰਮ੍ਰਿਤਸਰ ਤੋਂ ਪਰਚੇ ਛਾਪ ਕੇ ਆ ਗਿਆ। ਜਿਹੜਾ ਬਖੰਡਵਾਦ ਹੋਏ ਪਰਚੇ ਲਾ ਦਿਓ ਵੀ ਜਿਹੜੇ ਜਿੱਥੇ ਜਿੱਥੇ ਸਾਡੀਆਂ ਬੀਬੀਆਂ ਕੰਮ ਕਰਦੀਆਂ, ਅਸੀਂ ਉਹ ਜਿਹੜੇ ਅਹ, ਬਖੰਡੀ ਆ ਉਹਨਾਂ ਨੂੰ ਨੰਗੇ ਕਰਨਾ। ਅਸੀਂ ਉਹ ਪਰਚੇ ਲਾਤੇ ਸਾਰੇ ਪਰਿਵਾਰ ਨੇ। ਸਾਡੇ ਤੇ ਪਰਚੇ ਹੋਏ, ਅਸੀਂ ਮਿਹਨਤਾਂ ਕਰਦੇ ਰਹੇ, ਕਹਿੰਦੇ ਅੰਮ੍ਰਿਤਸਰ ਤੋਂ ਪਰਚੇ ਆਏ ਆ। ਇਦਾਂ ਹੀ ਹੋਈ ਸੀ?
ਹਾਂਜੀ ਹਾਂਜੀ।
ਇਦਾਂ ਹੀ ਹੋਈ ਸੀ?
ਇੱਦਾਂ ਹੀ ਹੋਈ।
ਇਦਾਂ ਹੀ ਹੋਈ ਸੀ ਕਿ ਨਹੀਂ? ਮੈਂ ਕਿਹਾ ਕਹਿਣਾ।
ਚਲੋ ਗੱਲ ਤਾਂ ਕਰੋ।
ਇਹ ਮੇਰਾ ਦੋ ਹਜ਼ਾਰ ਪਹਿਲਾਂ ਦੀ ਗੱਲ।
ਸੁਣ ਲਓ ਗੱਲ।
ਗੱਲ ਤਾਂ ਸਾਡੇ ਮੇਰੇ ਭਰਾ ਦੇ ਪਰਚਾ ਹੋ ਗਿਆ, ਮੇਰੇ ਪਰਚਾ ਹੋ ਗਿਆ, ਪੁਲਿਸ ਸਾਡੇ
ਉਹ ਚਾਰਾ ਭਾਜੀ, ਇੱਕ ਮਿੰਟ ਚਾਚਾ, ਗੱਲ ਕਰ ਲੈ।
ਉਸੇ ਪਰਚੇ ਜਿਹੜੇ ਕਹਿੰਦੇ ਨਾ ਹਰਮੰਦਰ
ਚਾਚਾ ਥੱਲੇ ਨੂੰ ਹੋ ਜਾ ਮੜਾ, ਵੀਡੀਓ ਬਣਾ ਲਵਾਂ, ਥੱਲੇ ਨੂੰ।
ਕਮੇਟੀ ਮੈਂਬਰ ਸੀ ਹਰਜਿੰਦਰ ਲੱਲੀ।
ਪਰਚੇ ਹੋ
ਪਰਚੇ ਹੋ ਗਏ ਸਾਡੇ ਤੇ ਹੋ ਗਏ ਜੀ।
ਵਿਆਹ
ਪਰਚੇ ਲਾਏ ਵੀ ਅਸੀਂ ਆ, ਝੂਠ ਨਹੀਂ ਬੋਲਣਾ। ਪਿੰਡਾਂ ਪਿੰਡਾਂ ਵਿੱਚ ਆ ਕੇ ਪਰਚੇ ਸਾਨੂੰ ਦੇ ਦਿੱਤੇ ਵੀ ਇਹ ਪਿੰਡਾਂ ਪਿੰਡਾਂ ਵਿੱਚ ਪਰਚੇ ਲਾਉਣੇ ਆ। ਅਸੀਂ ਲਾਤੇ ਆ ਕੇ ਹੁਕਮਨਾਮਾ ਹਰਮੰਦਰ ਸਾਹਿਬ ਤੋਂ, ਠੀਕ ਹੈ ਜੀ, ਅਸੀਂ ਲਾਤੇ ਅਸੀਂ ਲਾਤੇ ਜੀ ਸਾਰੇ ਪਿੰਡਾਂ ਜਿੱਥੇ ਕਿ ਅਸੀਂ ਲਾਤੇ।
ਆਸਥਾ ਸੀਗੀ ਤਾਂ ਉਹਨਾਂ ਨੇ ਲਾਈ।
ਜਦ ਸਾਨੂੰ ਛਡਾਉਣ ਦੀ ਵਾਰੀ ਆ ਗਈ, ਅਸੀਂ ਕਦੀ ਕਿਸੇ ਕੋਲ ਜਾਈਏ, ਕਦੀ ਸਾਡੇ ਮਗਰ ਨਹੀਂ ਖੜਾ ਹੋਇਆ। ਕੀ ਗੱਲ ਹੋ ਗਈ? ਅਸੀਂ ਮੁੰਨੇ ਕਰਕੇ ਸੀ, ਕੀ ਗੱਲ ਹੋ ਗਈ ਉਦੋਂ?
ਨਹੀਂ ਨਹੀਂ, ਮੋਨੇ ਵਾਲੀ
ਜੇ ਮਗਰ
ਨਹੀਂ ਨਹੀਂ, ਜੇ ਮਗਰ ਖੜਦੇ ਤਾਂ ਅਸੀਂ ਪਰਚੇ ਅਸੀਂ ਲਾਏ ਥਾਣੇ, ਮੇਰੇ ਛੋਟੇ ਭਰਾ ਨੂੰ ਦੋ ਦਿਨ ਰੱਖਿਆ ਉਹਨੇ।
ਜੇ ਮਗਰ ਖੜ ਜਾਂਦੇ।
ਉਹ ਕਹਿੰਦੇ ਕਿੱਥੇ ਲੈ ਕੇ ਜਾਣਾ? ਜਿੱਥੇ ਜਿਹਨਾਂ ਦੇ ਤੁਸੀਂ ਨਾਚ ਪਾਇਆ ਸੀ ਉਸ ਥਾਣੇ 'ਚ ਲਿਜਾ ਕੇ ਇਹਨੂੰ ਪਾੜਨਾ ਆ, ਤੈਨੂੰ ਵੀ ਚੁੱਕਣਾ ਆ।
ਇੱਕ ਬੇਨਤੀ ਆ।
ਇਹਨਾਂ ਨੂੰ ਜਿਨ੍ਹਾਂ ਨੂੰ ਮਰਜ਼ੀ ਪੁੱਛ ਲਓ ਜੀ, ਇਹਦੇ ਵਿੱਚ ਇੰਨਾ ਵੀ ਝੂਠ
ਮਗਰ ਕੋਈ
ਚਾਚਾ ਯਾਰ।
ਜੇ ਖੜ ਜਾਂਦੇ ਅੱਜ ਫੌਜ ਬਾਤ
ਹੁੰਦੀਆਂ ਰਹਿੰਦੀਆਂ ਪਰ
ਨਹੀਂ ਵੀ ਹੁੰਦੀਆਂ ਤਾਂ ਰਹਿੰਦੀਆਂ ਬਾਬਾ ਜੀ, ਕੋਈ ਸੱਚ ਤਾਂ ਕਿੰਨੇ
ਭਾਜੀ ਜਰਨੈਲ ਜੀ, ਇੱਕ ਮਿੰਟ। ਜਰਨੈਲ ਜੀ, ਇੱਕ ਮਿੰਟ।
ਹੁਣ ਗੱਡੀ ਤੇ ਜਲੰਧਰ ਮੈਂ ਨੌ ਸਾਲ ਤਰੀਕਾਂ ਭੁਗਤਦੇ, ਮੈਂ
ਸਤਿਕਾਰ ਯੋਗ ਆ ਠੀਕ ਆ, ਅਸੀਂ ਸਤਿਕਾਰ ਕਰਦੇ ਆ, ਬਾਣੀ ਦਾ ਵੀ ਕਰਦੇ ਆ, ਬਾਣੇ ਦਾ ਵੀ ਕਰਦੇ ਆ।
ਅਸੀਂ ਗੱਲ ਕਰਦੇ ਹਾਂ।
ਭਾਜੀ ਦੇਖੋ, ਤੁਸੀਂ ਇਹ ਗੱਲ ਸੁਣੋ, ਮੇਰੀ ਬੇਨਤੀ ਸੁਣੋ ਭਾਜੀ। ਗੁਰੂ ਰਵਿਦਾਸ ਮਹਾਰਾਜ ਦੀ ਚਾਹੇ ਅੰਮ੍ਰਿਤ ਬਾਣੀ ਆ, ਚਾਹੇ ਗੁਰੂ ਗ੍ਰੰਥ ਸਾਹਿਬ ਹੈ, ਭਾਜੀ ਸਾਡਾ ਲਿਖਿਆ ਨਹੀਂ ਹੈਗਾ, ਸਾਡਾ ਨਹੀਂ ਲਿਖਿਆ। ਅਸੀਂ ਸਤਿਗੁਰਾਂ ਦੀ ਜਿਹੜੀ ਕਿਤਾਬ ਦੀ ਕਾਪੀ ਤੇ ਲੈ ਕੇ ਆਉਂਦੀ ਹੈ, ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ, ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਆ। ਫੇਰ ਅਸੀਂ ਇਹਨਾਂ ਦਾ ਕਾਹਦੇ ਸਤਿਕਾਰ ਨਾ ਕਰੀਏ? ਬਾਣੀ ਕਿਹੜੀ? ਅੰਮ੍ਰਿਤ ਬਾਣੀ, ਅੰਮ੍ਰਿਤ ਦੀ ਆ, ਅੰਮ੍ਰਿਤ ਸਤਿਗੁਰਾਂ ਨੇ ਇਹ ਗੱਲ ਕੀਤੀ ਹੈ, ਤੁਸੀਂ ਅੰਦਰੋਂ ਸਾਨੂੰ ਅੰਦਰੋਂ ਪੀਣ ਨੂੰ ਥੱਲੇ ਜਗ੍ਹਾ
ਉਹ ਯਾਰ ਬਹਿ ਜਾਓ ਯਾਰ, ਖੜੇ ਕਰਦੇ ਆ, ਬਹਿ ਜਾਓ ਤਾਂ ਅੰਕਲ ਜੀ, ਬਹਿ ਜਾਓ ਯਾਰ, ਬਹਿ ਜਾਓ, ਗੁਰਦੁਆਰੇ ਆ ਯਾਰ ਅੰਦਰ।
ਇੱਕ ਮਿੰਟ ਬਈ, ਇੱਕ ਮਿੰਟ, ਇੱਕ ਮਿੰਟ, ਬਹਿ ਜਾਓ ਸਾਰੇ ਜਣੇ ਚੁੱਪ ਕਰ ਜਾਓ। ਸਾਡੇ ਵਿੱਚ ਕੋਈ ਕਮੀ ਆ, ਸਾਡੇ ਵਿੱਚ ਕੋਈ ਖਾਮੀ ਲੱਗਦੀ ਤੁਹਾਨੂੰ, ਅਸੀਂ ਮੰਨਣ ਯੋਗ ਆ ਭਾਜੀ। ਜੇ ਕੋਈ ਬੇਅਦਬੀ ਹੁੰਦੀ ਵੀ ਤਾਂ ਅਸੀਂ ਮੰਨਣ ਯੋਗ ਆ। ਤੁਹਾਡੇ ਤੁਹਾਡੀਆਂ ਗੱਲਾਂ ਸਾਡੇ ਸਿਰ ਮੱਥੇ ਆ, ਪਰ ਏਦਾਂ ਵੀਰ ਜੀ ਅੰਮ੍ਰਿਤ ਬਾਣੀ ਨਹੀਂ ਇਹਦਾ।
ਇਹ ਜਿਹੜਾ ਤਰੀਕਾ ਨਾ, ਸੁਣੋ ਭਾਈ ਸਾਹਿਬ, ਗੱਲ ਏਦਾਂ, ਜਿਹੜਾ ਇਹ ਤਰੀਕਾ ਆ, ਇਹਦੇ ਨਾਲ ਸਮਾਜ
ਉਹ ਜੈਲੇ ਭਾਜੀ ਉੱਧਰ ਸੁਣ ਲੈ ਯਾਰ, ਚੁੱਪ ਕਰ।
ਬਾਣੀ ਤਾਂ ਸਤਿਗੁਰਾਂ ਦੀ ਆ ਭਾਜੀ। ਬਾਣੀ ਤਾਂ ਸਤਿਗੁਰਾਂ ਦੀ ਆ।
ਇੰਨਾ ਜ਼ਰੂਰ ਆ, ਜੇ ਜੇ
ਜੇ ਬਾਹਰ ਵੀ ਲਿਖ ਕੇ ਲੈ ਜਾਈਏ, ਸਤਿਗੁਰੂ ਰਵਿਦਾਸ ਮਹਾਰਾਜ ਜੀ ਬਾਹਰ ਵੀ ਲਿਖ ਕੇ ਲੈ ਜਾਈਏ, ਸਾਰੇ ਜਣੇ ਸਲਾਮ ਕਰਕੇ ਜਾਣ।
ਇੱਕ ਮਿੰਟ ਚੁੱਪ ਕਰ।
ਚਾਚਾ, ਇੱਕ ਮਿੰਟ ਰੁਕ ਜਾ, ਗੱਲ ਕਰ ਲੈ।
ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਡੇ ਮਹਾਂਪੁਰਖ ਆ, ਸਾਡੇ ਗੁਰੂ ਆ, ਅਗਰ ਉਹਨਾਂ ਤੋਂ ਬਾਹਰ ਕੁਝ ਚੀਜ਼ ਆ ਤਾਂ ਫਿਰ ਆਪਾਂ ਆਬਜੈਕਸ਼ਨ ਕਰ ਸਕਦੇ, ਫਿਰ ਤਾਂ ਇਹ ਲੋਕਾਂ ਨੂੰ ਵੀ ਸਮਝਾ ਸਕਦੇ ਵੀ ਯਾਰ ਇਹ ਬਿਲਕੁਲ ਗਲਤ ਹੈ। ਇਹਦੇ ਨਾਲ ਤਾਂ ਆਪਣੇ ਸਮਾਜ 'ਚ ਹੀ ਫੁੱਟ ਪੈ ਜਾਣੀ ਹੈ, ਨਫ਼ਰਤ ਪੈਦਾ ਹੋ ਜਾਣੀ ਹੈ। That is wrong, ਇਹ ਗਲਤ ਹੈ।
ਨਹੀਂ, ਨਫ਼ਰਤ ਵਾਲੀ ਕੋਈ ਗੱਲ ਇਹ ਕਰ ਰਹੇ ਨਹੀਂ, ਤੁਹਾਨੂੰ ਇਹ ਦੱਸ
ਹੋਰ ਵੀ ਕੋਈ ਗੁਰਦੁਆਰੇ ਪ੍ਰਕਾਸ਼ ਇਕੱਲਾ ਉੱਥੇ ਕਿਤੇ ਫੁੱਟ ਪਈ।
ਹੁਣ ਹੁਣ
ਸਾਨੂੰ ਸੱਦੋ, ਕੋਈ ਸੱਦੂਗਾ ਤੇ ਜਾਵਾਂਗੇ, ਸਾਨੂੰ ਸੁਪਨਾ ਆਉਣਾ
ਹੁਣ ਇੱਕ ਮਿੰਟ, ਇੱਕ ਮਿੰਟ ਬਈ, ਦੋ
ਸਾਨੂੰ ਅਗਲਾ ਫੋਨ ਕਰੇ, ਜਾਵਾਂਗੇ। ਅਸੀਂ ਤਾਂ ਜਾਣੇ ਹੀ ਆ ਜਿੱਥੇ ਲੋੜ ਪੈਂਦੀ ਸਾਡੀ। ਨਾਲੇ ਇੱਕ ਬੰਦੇ ਨਾਲ ਨਹੀਂ ਸਰਨਾ, ਤੇਰੇ ਇਕੱਲੇ ਜਾਣ ਨਾਲ ਨਹੀਂ ਸਭ ਕੁਝ ਹੋ ਜਾਣਾ, ਹਜੇ ਨਹੀਂ ਚਾਹੀਦਾ।
ਅਸੀਂ ਤਾਂ ਤੁਹਾਡੇ ਨਾਲ ਗੱਲ
ਇਕੱਲਾ ਹੀ ਚਲੇ ਜਾਂਦਾ ਤਾਂ ਉੱਥੇ ਹੱਲ ਹੋ ਜਾਊਗਾ, ਏਦਾਂ ਨਹੀਂ ਹੋਣਾ।
ਠੀਕ ਹੈ ਚਾਚਾ ਜੀ।
ਸਕੂਲਾਂ ਦੇ ਵਿੱਚ ਟੀਚਰਾਂ ਨੂੰ ਪੰਜਾਬੀ ਨਹੀਂ ਆਉਂਦੀ, ਹਿੰਦੀ ਆਉਂਦੀ ਆ। ਹਿਮਾਚਲ ਤੋਂ ਆਈ ਜਾਂਦੇ, ਹਰਿਆਣੇ ਤੋਂ, ਉਹ ਮਾਂ ਬੋਲੀ ਪੰਜਾਬੀ
ਹੱਲੇ ਕਰਦੇ ਆ, ਹੱਲੇ ਤਾਂ ਬਣਦੀ ਆ।
ਜੇ ਪੰਜਾਬੀ ਪੜ੍ਹਨਗੇ ਤਾਂ ਮਹਾਰਾਜ ਦਾ ਲੋਕ ਪੜ੍ਹਨਗੇ।
ਚਲੋ ਆਪਾਂ
ਇਹ ਇਹ ਮੁੱਦਾ, ਇਹ ਗੱਲ ਨਹੀਂ ਹੈਗੀ ਜੀ।
ਬਹੁਤ ਘੱਟ।
ਤੁਸੀਂ ਜੇ ਜਿੱਥੋਂ ਸੁਧਾਰ ਕਰਨਾ, ਸਫਾਈ ਕਰਦੇ ਆਓ, ਅਸੀਂ ਤੁਹਾਡੇ ਨਾਲ ਆ।
ਜਿਹੜੇ ਵਿਸ਼ੇ ਤੇ ਗੱਲ ਚੱਲ ਰਹੀ
ਅਸੀਂ ਉਸੇ ਵਿਸ਼ੇ ਤੇ ਗੱਲ ਕਰਦੇ ਆ। ਆਹ ਪੰਜ ਸੱਤ ਕਿਲੋਮੀਟਰ ਤੇ ਗੱਲ ਹੈਗੀ ਆ, ਚਲੋ ਸਾਡੇ ਨਾਲ, ਅਸੀਂ ਸਾਰਾ ਪਿੰਡ ਚੱਲਦੇ ਆ, ਲਿਆਓ ਗੱਡੀਆਂ ਮੰਗਾਓ, ਅਸੀਂ ਚੱਲਦੇ ਆ। ਅਸੀਂ ਖਿਲਾਫ
ਚਾਚਾ ਜੀ, ਚਾਚਾ ਜੀ, ਚਾਚੇ ਨੂੰ ਮੜਾ।
ਸੱਤਰ ਸਾਲ ਤੋਂ ਮਹਾਰਾਜ ਦਾ ਸਰੂਪ ਇੱਥੇ ਆ, ਮੰਨ ਲਓ ਇਹ ਥੋੜੀ ਕੋਈ ਨਵੀਂ ਗੱਲ ਹੈ।
ਮਤਲਬ ਗੁਰੂ ਗ੍ਰੰਥ ਸਾਹਿਬ ਦਾ ਜਾਂ ਤੇ ਫਿਰ ਗੁਰੂ ਗ੍ਰੰਥ ਸਾਹਿਬ ਨੂੰ ਕੌਣ ਕਹਿੰਦਾ ਵੀ ਅਸੀਂ ਲੈ ਕੇ ਜਾਣਾ?
ਬਿਲਕੁਲ ਗੁਰੂ ਗ੍ਰੰਥ ਸਾਹਿਬ। ਨਹੀਂ, ਅਸੀਂ ਅਸੀਂ ਕਹਿੰਦੇ ਅਸੀਂ ਅਸੀਂ ਕਹਿੰਦੇ ਸਤਿਕਾਰ ਕਰਦੇ ਆ ਵੀ ਇਦਾਂ ਤੁਹਾਨੂੰ ਕੋਈ ਕਮੀ ਲੱਗਦੀ ਸਾਨੂੰ ਦੱਸੋ, ਅਸੀਂ ਪੂਰੀ ਕਰ ਦਿੰਦੇ ਹਾਂ।
ਨਹੀਂ, ਕਹਿੰਦੇ ਕਿ ਤੁਸੀਂ ਸਤਿਕਾਰ ਨਹੀਂ ਕਰਦੇ। ਇੱਕ ਮਿੰਟ, ਜੇ ਕੋਈ ਗੱਲ ਹੋਈ ਅਸੀਂ ਕਰਨਾ ਤੇ ਗਲਤ ਆ ਗਏ?
ਨਹੀਂ ਨਹੀਂ, ਸਹੀ ਹੈ, ਸਮਝ ਆ ਗਈ।
ਸਹੀ ਹੈ।
ਤੇ ਫਿਰ ਤੁਸੀਂ ਘੱਟੋ ਘੱਟ ਗੱਲ ਤਾਂ ਸੁਣੋ ਆਰਾਮ ਨਾਲ।
ਬਹਿ ਜਾ ਯਾਰ, ਤੁਸੀਂ ਬੈਠੋ ਥੱਲੇ।
ਬਸ ਹੋ ਗਈ, ਤੁਸੀਂ ਗੱਲ ਆਰਾਮ ਨਾਲ ਸੁਣੋ।
ਸੁਣਦੇ ਸੁਣਦੇ।
ਅਸੀਂ ਤਾਂ ਸਿਰਫ ਇਹੀ ਕਹਿਣਾ ਆਏ ਆ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹੁੰਦੇ ਆ, ਜਿਹਦੇ ਵਿੱਚ ਸਾਰੇ ਮਹਾਂਪੁਰਖਾਂ ਦੀ ਬਾਣੀ ਹੁੰਦੇ ਆ, ਹੈ ਵੀ ਤੁਸੀਂ ਤੁਸੀਂ ਜੋ ਹੈ ਸਰਵਣ ਕਰਦੇ ਹੋ।
ਉਹ ਤੋਂ ਇਲਾਵਾ ਤੁਹਾਨੂੰ ਕਾਹਦੀ ਲੋੜ?